ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗਗਨ ਕਣਗੜੀਆ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਐਮਪੀ ਦੀਆਂ ਚੋਣਾਂ ਨਜ਼ਦੀਕ ਆ ਰਹੀਆਂ ਨੇ, ਸੋ ਸਾਰੇ ਪੰਜਾਬ ਵਾਸੀਆਂ ਨੂੰ ਬੇਨਤੀ ਹੈ ਤੇ ਖਾਸ ਕਰਕੇ ਜਿਹੜੇ ਪੰਜਾਬ ਦਾ ਦਰਦ ਰੱਖਦੇ ਨੇ ਉਹਨਾਂ ਲੋਕਾਂ ਨੂੰ ਬੇਨਤੀ ਹੈ ਕਿ ਆਪਦੀ ਵੋਟ, ਦੇਖੋ ਜਿਹੜੀਆਂ ਵੋਟਾਂ ਹੁੰਦੀਆਂ ਨੇ ਬਹੁਤ ਅਨਮੋਲ ਚੀਜ਼ ਹੁੰਦੀ ਹੈ ਵੋਟ, ਕਿਉਂਕਿ ਜਿਹਨੂੰ ਤੁਸੀਂ ਵੋਟ ਪਾਉਂਦੇ ਹੋ ਤਾਂ ਉਹ ਤੁਹਾਡੇ ਆਉਣ ਵਾਲਾ ਭਵਿੱਖ ਤੈਅ ਕਰਦਾ ਵੀ ਜਿਹੜੇ ਬੰਦੇ ਨੂੰ ਅਸੀਂ ਵੋਟ ਪਾਈ ਆ ਵੀ ਉਹ ਭਵਿੱਖ 'ਚ ਸਾਡੇ ਨਾਲ ਖੜੂਗਾ ਜਾਂ ਨਾ ਖੜੂਗਾ, ਜਾਂ ਆਪਣੇ ਮਸਲੇ ਉਠਾਊਗਾ ਜਾਂ ਨਾ ਉਠਾਊਗਾ, ਹਨਾ। ਸੋ ਮੈਂ ਬੇਨਤੀ ਕਰਦਾ ਵੀ ਕੋਈ ਆਪਦੀਆਂ ਲਿਹਾਜ਼ਾਂ ਪੂਰਨ ਦੀ ਲੋੜ ਨਹੀਂ, ਹਨਾ। ਕਈ ਕਈ ਕਹਿੰਦੇ ਯਾਰ ਜੇ ਤੂੰ ਮੇਰਾ ਯਾਰ ਦੋਸਤ ਆ ਤੂੰ ਇੱਧਰ ਵੋਟ ਪਾ ਦੇ, ਜਾਂ ਕਈ ਆਪਦੇ ਰਿਸ਼ਤੇਦਾਰਾਂ ਨੂੰ ਦਾ ਪਵਾ ਕੇ ਵੋਟ ਪਵਾ ਦਿੰਦੇ ਨੇ ਵੀ ਯਾਰ ਇੱਧਰ ਵੋਟ ਪਾ, ਹਨਾ। ਜਾਂ ਕਈ ਪੈਸਿਆਂ ਪਿੱਛੇ, ਦੇਖੋ ਹੁਣ ਅੰਦਰਗਤੀ ਸਾਨੂੰ ਸਾਰਿਆਂ ਦੀ ਡਿਟੇਲ ਆ ਰਹੀ ਹੈ ਵੀ ਪੈਸਾ ਵੀ ਬਹੁਤ ਆ ਰਿਹਾ, ਹਨਾ, ਵੀ ਤੁਸੀਂ ਪੈਸਾ ਵੰਡੋ ਤੇ ਸਾਨੂੰ ਵੋਟਾਂ ਪਾਓ। ਸੋ ਪਰ ਮੈਂ ਬੇਨਤੀ ਕਰਦਾ ਜਿੰਨੇ ਪੰਜਾਬ ਵਾਸੀ ਨੇ ਜਾਂ ਪੰਜਾਬ ਦਾ ਦਰਦ ਰੱਖਦੇ ਨੇ, ਦੇਖੋ ਤੁਹਾਨੂੰ ਪਤਾ ਹੀ ਹੈ ਵੀ ਪੰਜਾਬ ਦੇ ਮੁੱਦੇ ਕੌਣ ਪਾਰਲੀਮੈਂਟ 'ਚ ਉਠਾ ਸਕਦਾ ਤੇ ਕੌਣ ਪੰਜਾਬ ਦੇ ਨਾਲ ਖੜ ਸਕਦਾ। ਸੋ ਸਾਰਿਆਂ ਨੂੰ ਬੇਨਤੀ ਹੈ ਮੇਰੀ ਹੱਥ ਜੋੜ ਕੇ ਕਿ ਪੰਜਾਬ ਵਾਸਤੇ ਉਹ ਨੁਮਾਇੰਦਾ ਚੁਣਿਓ ਤੁਸੀਂ। ਦੇਖੋ ਤੇਰਾਂ ਐਮਪੀ ਬਣਨਗੇ ਅੱਗੇ, ਸੋ ਆਪਾਂ ਉਹ ਐਮਪੀਆਂ ਨੂੰ ਵੋਟ ਪਾ ਕੇ ਜਿਤਾਈਏ, ਉਹ ਬੰਦਿਆਂ ਨੂੰ ਵੋਟ ਪਾ ਕੇ ਜਿਤਾਈਏ ਵੀ ਜਿਹੜੇ ਆਪਾਂ ਨੂੰ ਲੱਗਦਾ ਵੀ ਯਾਰ ਵਾਕਈ ਆਪਣੇ ਨਾਲ ਹੱਕ 'ਚ ਖੜ ਜਾਣਗੇ। ਆਪਣੀ ਪੰਜਾਬੀ ਮਾਂ ਬੋਲੀ ਦੇਖੋ ਗੁੰਮ ਹੁੰਦੀ ਜਾ ਰਹੀ ਹੈ, ਹਨਾ, ਮਤਲਬ ਆਪਣੀ ਭਾਸ਼ਾ ਨਾਲ ਵੀ ਧੱਕਾ ਹੋ ਰਿਹਾ ਹੈ, ਆਪਣੇ ਪੰਜਾਬ ਦੇ ਹੱਕਾਂ ਨਾਲ ਵੀ ਧੱਕਾ ਹੋ ਰਿਹਾ, ਆਪਣੀ ਕਿਸਾਨੀ ਨਾਲ ਵੀ ਧੱਕਾ ਹੋ ਰਿਹਾ, ਹਰ ਇੱਕ ਪਾਸੇ ਪੰਜਾਬ ਨਾਲ ਧੱਕਾ ਹੋ ਰਿਹਾ। ਤਾਂ ਤੁਹਾਡੇ ਕੋਲ ਇਹ ਮੈਨੂੰ ਲੱਗਦਾ ਲਾਸਟ ਮੌਕਾ, ਤਾਂ ਤੁਸੀਂ ਉਹੋ ਜਿਹੇ ਬੰਦੇ ਚੁਣਿਓ ਜਿਹੜੇ ਤੁਹਾਨੂੰ ਲੱਗਦਾ ਵੀ ਤੁਹਾਡੇ ਪੰਜਾਬ ਵਾਸਤੇ ਖੜਨਗੇ। ਸੋ ਮੈਂ ਬੇਨਤੀ ਕਰਦਾ ਕਦੇ ਵੀ ਕਿਸੇ ਦੀ ਦਬਾਅ 'ਚ ਆ ਕੇ ਜਾਂ ਕਿਸੇ ਰਿਸ਼ਤੇਦਾਰੀ ਦੇ ਦਬਾਅ 'ਚ ਆ ਕੇ ਜਾਂ ਪੈਸੇ ਦੇ ਦਬਾਅ 'ਚ ਆ ਕੇ ਆਪਦੇ ਅਨਮੋਲ ਵੋਟ ਨਾ ਵੇਚਿਓ। ਸੋ ਵੋਟ ਤੁਸੀਂ ਆਪਦੇ ਦਿਲ ਦੀ ਆਵਾਜ਼ ਸੁਣ ਕੇ ਇਕੱਲੇ ਬੈਠ ਕੇ ਸੋਚਿਓ ਵੀ ਜਿਹੜਾ ਬੰਦਾ ਇਹਨੇ ਪੰਜਾਬ ਵਾਸਤੇ ਕੁਝ ਕੀਤਾ ਜਾਂ ਪੰਜਾਬ ਵਾਸਤੇ ਕੁਝ ਕਰੂਗਾ, ਉਸ ਬੰਦੇ ਨੂੰ ਆਪਾਂ ਵੋਟ ਪਾ ਕੇ ਜਿਤਾਈਏ ਤੇ ਉਹਨੂੰ ਆਪਾਂ ਪਾਰਲੀਮੈਂਟ 'ਚ ਲੈ ਕੇ ਜਾਈਏ, ਤਾਂ ਜੋ ਆਪਣੇ ਪੰਜਾਬ ਦਾ ਅੱਗੇ ਜਿਹੜਾ ਆਉਣ ਵਾਲਾ ਫਿਊਚਰ, ਆਉਣ ਵਾਲਾ ਸਮਾਂ ਵਧੀਆ ਆ ਸਕੇ। ਧੰਨਵਾਦ ਜੀ।